ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਰਾਜਪੂਤ ਯੋਧੇ ਜੈਮਲ ਅਤੇ ਫੱਤੇ ਬਾਰੇ, ਜਿਨ੍ਹਾਂ ਨੇ ਆਪਣੀ ਬਹਾਦਰੀ ਦੇ ਨਾਲ ਬਾਦਸ਼ਾਹ ਅਕਬਰ ਨੂੰ ਕਾਂਬਾ ਛੇੜ ਦਿੱਤਾ ਸੀ। ਪੰਜਾਬ ਦੇ ਲੋਕ ਨਾਇਕਾਂ ਵਿੱਚ ਪੰਜਾਬ ਤੋਂ ਬਾਹਰ ਦੇ ਅਜਿਹੇ ਸੂਰਮੇ ਬਹੁਤ ਘੱਟ ਸ਼ਾਮਲ ਹਨ, ਜਿਨ੍ਹਾਂ ਬਾਰੇ ਵਾਰਾਂ ਬਣੀਆਂ ਹਨ ਅਤੇ ਮੁੱਖ ਕਿੱਸਿਆਂ ਵਿੱਚ ਸਿੰਧ ਦਾ ਕਿੱਸਾ ਸੱਸੀ ਪੁੰਨੂ ਅਤੇ ਯੋਧਿਆਂ ਸੂਰਬੀਰਾਂ ਵਿੱਚ ਸਿਰਫ ਰਾਜਸਥਾਨ ਦੇ ਸੂਰਮਿਆਂ ਰਾਵਤ ਜੈਮਲ ਰਠੌਰ ਉਰਫ ਜੈਮਲ ਅਤੇ ਰਾਵਤ ਫੱਤਾ ਸਿਸੋਦੀਆ ਉਰਫ ਫੱਤਾ ਨੂੰ ਇਹ ਮਾਣ ਹਾਸਲ ਹੈ। ਜੈਮਲ ਫੱਤਾ ਦੀਆਂ ਵਾਰਾਂ ਪੰਜਾਬ ਦੇ ਕੁਲਦੀਪ ਮਾਣਕ ਵਰਗੇ ਅਨੇਕਾਂ ਨਾਮਵਰ ਗਾਇਕਾਂ ਅਤੇ ਕਈ ਢਾਡੀਆਂ ਕਵੀਸ਼ਰਾਂ ਨੇ ਗਾਈਆਂ ਹਨ। 20 ਅਕਤੂਬਰ 1567 ਨੂੰ ਭਾਰਤ ਦੇ ਸ਼ਹਿਨਸ਼ਾਹ ਅਕਬਰ ਨੇ ਰਾਜਪੂਤਾਨੇ ਨੂੰ ਆਪਣੇ ਕਬਜ਼ੇ ਹੇਠ ਕਰਨ ਲਈ ਰਾਜਸਥਾਨ ਦੀ ਸਭ ਤੋਂ ਮਜ਼ਬੂਤ ਰਿਆਸਤ ਮੇਵਾੜ ਦੀ ਰਾਜਧਾਨੀ ਚਿਤੌੜਗੜ੍ਹ ਤੇ ਆਪ ਖੁਦ ਹਮਲਾ ਬੋਲ ਦਿੱਤਾ। ਰਾਜਪੂਤਾਂ ਨੇ ਅਤਿਅੰਤ ਬਹਾਦਰੀ ਨਾਲ ਮੁਗਲ ਫੌਜ ਦਾ ਸਾਹਮਣਾ ਕੀਤਾ ਅਤੇ ਉਸ ਨੂੰ 23 ਫਰਵਰੀ 1568 ਤੱਕ ਰੋਕੀ ਰੱਖਿਆ। ਆਖਰ 22 ਫਰਵਰੀ 1568 ਨੂੰ ਜੈਮਲ ਅਤੇ 23 ਫਰਵਰੀ 1568 ਨੂੰ ਫੱਤਾ ਵੀਰਗਤੀ ਨੂੰ ਪ੍ਰਾਪਤ ਹੋ ਗਏ ਅਤੇ ਕਿਲ੍ਹਾ ਮੁਗਲਾਂ ਦੇ ਹੱਥ ਆ ਗਿਆ। ਇਸ ਜੰਗ ਵਿੱਚ ਸਾਰੇ ਦੇ ਸਾਰੇ ਰਾਜਪੂਤ ਸੈਨਿਕ ਮਾਰੇ ਗਏ ਅਤੇ ਹਜ਼ਾਰਾਂ ਔਰਤਾਂ ਨੇ ਬੱਚਿਆਂ ਸਮੇਤ ਜੌਹਰ ਕਰ ਲਿਆ। ਅਕਬਰ ਦੀ ਖਿਝੀ ਖਪੀ ਸੈਨਾ ਨੇ 30,000 ਆਮ ਨਾਗਰਿਕਾਂ ਦਾ ਵੀ ਕਤਲ ਕਰ ਦਿੱਤਾ। ਇਸ ਜਿੱਤ ਦੀ ਖੁਸ਼ੀ ਮਨਾਉਣ ਲਈ ਅਕਬਰ ਇੱਕ ਹਫ਼ਤਾ ਚਿਤੌੜਗੜ੍ਹ ਕਿਲ੍ਹੇ ਵਿੱਚ ਹੀ ਰਿਹਾ। ਅਕਬਰ ਜੈਮਲ ਅਤੇ ਫੱਤਾ ਦੀ ਬਹਾਦਰੀ ਤੋਂ ਇੰਨਾ ਖੁਸ਼ ਹੋਇਆ ਸੀ ਕਿ ਦੋਵਾਂ ਦੇ ਕਾਲੇ ਸੰਗਮਰਮਰ ਦੇ ਹਾਥੀ ਤੇ ਸਵਾਰ ਬੁੱਤ ਆਗਰੇ ਦੇ ਕਿਲ੍ਹੇ ਦੇ ਮੁੱਖ ਦਰਵਾਜ਼ੇ ਦੇ ਬਾਹਰ ਸਥਾਪਿਤ ਕਰਵਾਏ। ਫੱਤੇ ਦਾ ਹੌਸਲਾ ਵਧਾਉਣ ਲਈ ਅਤੇ ਲੜਾਈ ਦਾ ਰੁਖ ਵੇਖ ਕੇ ਚਿਤੌੜ ਦੇ ਮਹਿਲਾਂ ਦੀਆਂ ਰਾਣੀਆਂ ਅਤੇ ਹੋਰ ਰਾਜਪੂਤ ਬੇਟੀਆਂ ਮਰਦਾਵੇਂ ਲਿਬਾਸ ਪਹਿਨ ਕੇ, ਹੱਥਾਂ ਵਿੱਚ ਤਲਵਾਰਾਂ, ਬਰਛੀਆਂ ਅਤੇ ਨੇਜੇ ਚੁੱਕ ਕੇ ਰਣ ਵਿੱਚ ਕੁੱਦ ਪਈਆਂ ਸਨ ਅਤੇ ਲੜਦੀਆਂ ਸ਼ਹੀਦ ਹੋ ਗਈਆਂ। ਉਹਨਾਂ ਵਿੱਚ ਫੱਤਾ ਦੀ ਠੁਕਰਾਇਣ ਮਾਂ, ਭੈਣ ਕਿਰਨਾਵਤੀ ਅਤੇ ਸੱਜ ਵਿਆਹੀ 15 ਸਾਲਾ ਕਮਲਾਵਤੀ ਪਤਨੀ ਵੀ ਸ਼ਾਮਲ ਸੀ। 22 ਫਰਵਰੀ 1568 ਨੂੰ ਜੈਮਲ ਸਿੰਘ ਰਠੌਰ ਮੇੜਤੀਆ ਅਤੇ 23 ਫਰਵਰੀ 1568 ਨੂੰ ਫੱਤਾ ਸਿਸੋਦੀਆ ਵੀਰਗਤੀ ਨੂੰ ਪ੍ਰਾਪਤ ਹੋ ਗਏ। ਰਾਜਪੂਤਾਂ ਦਾ ਇਤਿਹਾਸ ਪੜ੍ਹਨ ਤੋਂ ਪਤਾ ਲੱਗਦਾ ਹੈ ਕਿ ਰਾਜ ਘਰਾਣਿਆਂ ਨੂੰ ਉੱਜੜਨ ਤੋਂ ਬਚਾਉਣ ਲਈ ਰਾਜਪੂਤ ਸਰਦਾਰਾਂ ਨੇ ਕਿੰਜ ਜਾਨਾਂ ਦੀ ਬਾਜੀ ਲਾਈ ਅਤੇ ਟੱਬਰਾਂ ਦੇ ਟੱਬਰ ਖਪ ਗਏ।
ਅੱਜ ਵੀ ਗੌਰਾ ਬਾਦਲ, ਦੁਰਗਾਦਾਸ ਰਠੌਰ, ਜੈਮਲ ਅਤੇ ਫੱਤੇ ਵਰਗੇ ਬਹਾਦਰਾਂ ਦੀਆਂ ਵਾਰਾਂ ਕਵੀਸ਼ਰ ਤੇ ਢਾਡੀ ਲੋਕ ਬੜੇ ਜੋਸ਼ ਤੇ ਉਤਸ਼ਾਹ ਨਾਲ ਗਾਉਂਦੇ ਹਨ। ਜੈਮਲ ਅਤੇ ਫੱਤੇ ਦੀ ਵੀਰ ਗਾਥਾ ਅੱਜ ਵੀ ਪੰਜਾਬ ਵਿੱਚ ਬਹੁਤ ਮਸ਼ਹੂਰ ਹੈ। ਜੈਮਲ ਨੂੰ ਗੜ੍ਹ ਚਿਤੌੜ ਦਾ ਰਾਜਾ ਕਿਹਾ ਜਾਂਦਾ ਹੈ। ਅਕਬਰ ਨਾਲ ਹੋਏ ਯੁੱਧ ਦਾ ਕਾਰਨ ਜੈਮਲ ਦੀ ਖੂਬਸੂਰਤ ਪੁੱਤਰੀ ਸੰਦਲ ਦਾ ਅਕਬਰ ਵੱਲੋਂ ਡੋਲਾ ਤੇ ਦਰਿਆਈ ਹਾਥੀ ਦੀ ਮੰਗ ਨਾ ਮੰਨਣ ਤੇ ਇਹ ਯੁੱਧ ਹੋਇਆ। ਅਕਬਰ ਨੇ ਭਰੇ ਦਰਬਾਰ ਵਿੱਚ ਜੈਮਲ ਤੋਂ ਉਸ ਦੀ ਧੀ ਸੰਦਲ ਦਾ ਡੋਲਾ ਮੰਗਿਆ ਤਾਂ ਉਸ ਸਮੇਂ ਬਹਾਦਰ ਜੈਮਲ ਨੇ ਬੇਖੌਫ ਹੋ ਕੇ ਰਾਜਪੂਤੀ ਅਣਖ ਨੂੰ ਬਰਕਰਾਰ ਰੱਖਦਿਆਂ ਅਕਬਰ ਨੂੰ ਕੋਰਾ ਜਵਾਬ ਹੀ ਨਹੀਂ ਦਿੱਤਾ, ਸਗੋਂ ਲੜਾਈ ਲਈ ਵੀ ਲਲਕਾਰਿਆ। ਜੈਮਲ ਦਾ ਜਨਮ 17 ਸਤੰਬਰ 1507 ਨੂੰ ਮੇਵਾੜ ਦੀ ਰਿਆਸਤ ਮੇੜਤਾ ਵਿਖੇ ਹੋਇਆ ਸੀ। ਉਸ ਦੇ ਪਿਤਾ ਦਾ ਨਾਮ ਰਾਵਤ ਵਿਕਰਮ ਰਠੌਰ ਅਤੇ ਮਾਤਾ ਦਾ ਨਾਮ ਰਾਣੀ ਗੌਰਾਜੀਆ ਕੰਵਰ ਸੀ। ਜੈਮਲ ਆਪਣੇ ਪਿਤਾ ਦੇ ਮਰਨ ਤੋਂ ਬਾਅਦ ਮੇੜਤਾ ਰਿਆਸਤ ਦਾ ਜਗੀਰਦਾਰ ਬਣ ਗਿਆ ਅਤੇ ਕੁਝ ਹੀ ਸਮੇਂ ਵਿੱਚ ਆਪਣੀ ਬਹਾਦਰੀ ਦੇ ਬਲ ਤੇ ਤਰੱਕੀ ਕਰਦਾ ਹੋਇਆ ਚਿਤੌੜਗੜ੍ਹ ਦਾ ਕਿਲ੍ਹੇਦਾਰ ਥਾਪ ਦਿੱਤਾ ਗਿਆ। ਉਸ ਨੇ ਮੇਵਾੜ ਦੀਆਂ ਫੌਜਾਂ ਵੱਲੋਂ ਲੜਦੇ ਹੋਏ ਅਨੇਕਾਂ ਜਿੱਤਾਂ ਪ੍ਰਾਪਤ ਕੀਤੀਆਂ। ਉਸ ਦੀਆਂ ਸੇਵਾਵਾਂ ਦਾ ਮਾਣ ਰੱਖਦੇ ਹੋਏ ਰਾਣਾ ਉਦੇ ਸਿੰਘ ਨੇ ਉਸ ਨੂੰ 1000 ਹੋਰ ਪਿੰਡ ਜਗੀਰ ਵਜੋਂ ਦੇ ਦਿੱਤੇ। ਰਾਣਾ ਉਦੇ ਸਿੰਘ ਦੇ ਕਿਲ੍ਹਾ ਛੱਡਣ ਤੋਂ ਬਾਅਦ ਮੁਗਲ ਫੌਜ ਨਾਲ ਰੋਜ਼ਾਨਾ ਝੜਪਾਂ ਹੋਣ ਲੱਗੀਆਂ। ਦੋਵਾਂ ਧਿਰਾਂ ਦੇ ਅਨੇਕਾਂ ਸੂਰਮੇ ਮਾਰੇ ਗਏ। ਮੁਗਲ ਤੋਪਖਾਨੇ ਦੀ ਲਗਾਤਾਰ ਗੋਲਾਬਾਰੀ ਕਾਰਨ ਚਿਤੌੜਗੜ੍ਹ ਵਰਗੇ ਅਜਿੱਤ ਕਿਲ੍ਹੇ ਦੀਆਂ ਦੀਵਾਰਾਂ ਵੀ ਕਮਜ਼ੋਰ ਹੋ ਕੇ ਡਿੱਗਣ ਲੱਗ ਪਈਆਂ। ਪਰ ਜਿੱਥੇ ਵੀ ਪਾੜ ਪੈਂਦਾ, ਰਾਜਪੂਤ ਝਟਪਟ ਰੇਤ ਦੀਆਂ ਬੋਰੀਆਂ ਅਤੇ ਪੱਥਰਾਂ ਨਾਲ ਉਸ ਨੂੰ ਪੂਰ ਦਿੰਦੇ। ਪਰ ਐਨੀ ਵੱਡੀ ਹਕੂਮਤ ਨਾਲ ਮੱਥਾ ਲਾਉਣਾ ਮੁਸ਼ਕਲ ਹੁੰਦਾ ਹੈ। ਘੇਰੇ ਵਿੱਚ ਆਈ ਫੌਜ ਦੇ ਸਾਧਨ ਹੌਲੀ-ਹੌਲੀ ਖਤਮ ਹੋਣ ਲੱਗ ਪਏ ਅਤੇ ਘੇਰਾ ਪਾਉਣ ਵਾਲੀ ਫੌਜ ਨੂੰ ਰਸਦ ਅਤੇ ਯੁੱਧ ਸਮੱਗਰੀ ਦੀ ਸਪਲਾਈ ਨਿਰੰਤਰ ਜਾਰੀ ਰਹਿੰਦੀ ਹੈ। ਕਰਨਲ ਜੇਮਜ਼ ਟਾਡ ਦੀ ਲਿਖਤ ਅਨੁਸਾਰ ਜੈਮਲ ਬਿਦਨੌਰ ਦਾ ਰਾਜਾ ਸੀ ਅਤੇ ਮੇਵਾੜ ਦੇ ਬਹਾਦਰ ਸਰਦਾਰਾਂ ਵਿੱਚ ਉਸ ਦਾ ਨਾਂ ਬੜਾ ਪ੍ਰਸਿੱਧ ਸੀ। ਉਹ ਰਠੌਰਾਂ ਦੀ ਮੇੜਤੀਆ ਸਾਖ ਵਿੱਚ ਪੈਦਾ ਹੋਇਆ ਸੀ। ਫੱਤਾ ਕੈਲਵਾੜਾ ਦਾ ਹਾਕਮ ਸੀ ਅਤੇ ਸਿਸੋਦੀਆ ਦੀ ਚੰਦਾਵਤ ਸ਼ਾਖਾ ਵਿੱਚ ਜਨਮਿਆ ਸੀ। ਉਹ ਰਾਓ ਦੂਦਾ ਦੇ ਪੁੱਤਰ ਵੀਰਨ ਦਾ ਪੁੱਤਰ ਸੀ ਅਤੇ ਵੀਰਨ ਦੇ ਦੋ ਪੁੱਤਰ ਸਨ, ਜੈਮਲ ਅਤੇ ਜਗਮਾਲ।
ਬਹਾਦਰ ਜੈਮਲ ਨੇ ਅਕਬਰ ਦੀ ਵਿਸ਼ਾਲ ਅਤੇ ਸ਼ਕਤੀਸ਼ਾਲੀ ਫੌਜ ਨਾਲ ਯੁੱਧ ਕਰਕੇ ਚਿਤੌੜ ਦੀ ਰਾਖੀ ਕਰਦਿਆਂ ਸ਼ਹੀਦੀ ਪ੍ਰਾਪਤ ਕੀਤੀ ਸੀ। ਜੈਮਲ ਦੀ ਮੌਤ ਬਾਰੇ ਮੌਕੇ ਤੇ ਹਾਜ਼ਰ ਅਕਬਰ ਦਾ ਜੀਵਨੀਕਾਰ ਅਬੁਲ ਫਜ਼ਲ ਅਕਬਰਨਾਮਾ ਵਿੱਚ ਲਿਖਦਾ ਹੈ, ਇਸ ਸਮੇਂ ਬਾਦਸ਼ਾਹ ਸਮਝ ਗਿਆ ਕਿ ਸ਼ਾਨਦਾਰ ਕਵਚ ਪਹਿਨ ਕੇ ਪਾੜ ਦੀ ਮੁਰੰਮਤ ਕਰਵਾ ਰਿਹਾ ਇਹ ਸ਼ਖਸ ਕੋਈ ਵੱਡਾ ਸੈਨਾਪਤੀ ਹੈ, ਪਰ ਬਾਦਸ਼ਾਹ ਦੇ ਸਲਾਹਕਾਰਾਂ ਵਿੱਚੋਂ ਕੋਈ ਵੀ ਉਸ ਦਾ ਨਾਮ ਨਹੀਂ ਸੀ ਜਾਣਦਾ। ਬਾਦਸ਼ਾਹ ਨੇ ਆਪਣੀ ਖਾਸ ਤੌਰ ਤੇ ਤਿਆਰ ਕੀਤੀ ਹੋਈ ਸੰਗਰਾਮ ਨਾਮਕ ਰਾਈਫਲ ਚੁੱਕੀ ਅਤੇ ਉਸ ਨੂੰ ਨਿਸ਼ਾਨਾ ਬਣਾ ਦਿੱਤਾ। ਅਗਲੇ ਦਿਨ ਜਿੱਤ ਤੋਂ ਬਾਅਦ ਇਹ ਸ਼ਨਾਖਤ ਹੋਈ ਕਿ ਮਰਨ ਵਾਲੇ ਦਾ ਕਿਲ੍ਹੇ ਦਾ ਮਾਲਕ ਜੈਮਲ ਸੀ। ਮਹਾਨ ਬਾਦਸ਼ਾਹ ਨੇ ਇੱਕ ਹੀ ਗੋਲੀ ਨਾਲ ਜੈਮਲ ਅਤੇ ਚਿਤੌੜਗੜ੍ਹ ਦੇ ਕਿਲ੍ਹੇ ਨੂੰ ਨਸ਼ਟ ਕਰ ਦਿੱਤਾ। ਜੈਮਲ ਦੇ ਦੋ ਪੁੱਤਰ ਸਨ। ਵੱਡਾ ਬੇਟਾ ਰਾਓ ਮੁਕੰਦ ਰਠੌਰ ਵੀ ਚਿਤੌੜਗੜ੍ਹ ਦੀ ਲੜਾਈ ਵਿੱਚ ਮਾਰਿਆ ਗਿਆ ਅਤੇ ਛੋਟਾ ਬੇਟਾ ਰਾਮਦਾਸ ਰਠੌਰ ਗੱਦੀ ਤੇ ਬੈਠਾ, ਜੋ ਮਹਾਰਾਣਾ ਪ੍ਰਤਾਪ ਵੱਲੋਂ ਹਲਦੀ ਘਾਟੀ ਦੇ ਮੈਦਾਨ ਵਿੱਚ ਲੜਦਾ ਹੋਇਆ ਮਾਰਿਆ ਗਿਆ। ਫੱਤਾ ਕੈਲਵਾੜਾ ਦੇ ਜਗੀਰਦਾਰ ਦਾ ਪੁੱਤਰ ਸੀ। ਆਪਣੇ ਪਿਤਾ ਦੀ ਮੌਤ ਮਗਰੋਂ ਫੱਤੇ ਨੇ ਆਪਣੀ ਮਾਤਾ ਦੀ ਨਿਗਰਾਨੀ ਹੇਠ ਆਪਣੀ ਜਗੀਰ ਦੀ ਦੇਖਭਾਲ ਕਰਨੀ ਆਰੰਭੀ। ਫੱਤਾ ਬਚਪਨ ਤੋਂ ਹੀ ਦਲੇਰ, ਸੂਰਮਾ, ਵਫ਼ਾਦਾਰ ਅਤੇ ਅਣਖੀ ਸੀ। ਇਹ ਸਿਸੋਦੀਆ ਦੀ ਜਗਾਵਤ ਸ਼ਾਖ ਨਾਲ ਸੰਬੰਧਿਤ ਸੀ। ਉਹ ਆਪਣੇ ਪਿਤਾ ਪਿਤਾਮਾ ਵਾਂਗ ਹੀ ਚਿਤੌੜ ਦਰਬਾਰ ਦੇ ਪ੍ਰਸਿੱਧ ਜਗੀਰਦਾਰਾਂ ਵਿੱਚ ਗਿਣਿਆ ਜਾਂਦਾ ਸੀ। ਜੈਮਲ ਅਤੇ ਫੱਤੇ ਦੇ ਪਿਤਾ ਦੇ ਸਬੰਧ ਗੂੜ੍ਹੇ ਮਿੱਤਰਾਂ ਵਾਲੇ ਸਨ। ਇਸ ਲਈ ਜੈਮਲ ਚਿਤੌੜ ਦਰਬਾਰ ਵਿੱਚ ਫੱਤੇ ਦੀ ਹਰ ਪੱਖੋਂ ਇਮਦਾਦ ਕਰਦਾ ਸੀ। ਜਿਨ੍ਹਾਂ ਦਿਨਾਂ ਵਿੱਚ ਅਕਬਰ ਨੇ ਚਿਤੌੜ ਤੇ ਹਮਲਾ ਕੀਤਾ ਸੀ, ਉਹਨਾਂ ਦਿਨਾਂ ਵਿੱਚ ਫੱਤਾ ਚਿਤੌੜ ਵਿੱਚ ਹਾਜ਼ਰ ਨਹੀਂ ਸੀ, ਸਗੋਂ ਆਪਣੇ ਮਕਲਾਬੇ ਦੇ ਜਸ਼ਨ ਮਨਾ ਰਿਹਾ ਸੀ। ਫੱਤੇ ਦੀ ਉਮਰ ਉਸ ਸਮੇਂ 16 ਸਾਲਾਂ ਦੀ ਸੀ। ਫੱਤੇ ਦਾ ਜਨਮ ਸੰਨ 1551 ਈਸਵੀ ਵਿੱਚ ਅਮੇਠ ਵਿੱਚ ਹੀ ਹੋਇਆ ਸੀ। ਰਾਵਤ ਫੱਤਾ ਸਿਸੋਦੀਆ। ਫੱਤਾ ਸਿਸੋਦੀਆ ਮੇਵਾੜ ਦੇ ਸ਼ਾਹੀ ਖਾਨਦਾਨ ਦਾ ਨੇੜਲਾ ਰਿਸ਼ਤੇਦਾਰ ਸੀ ਅਤੇ ਕੈਲਵਾੜਾ ਰਿਆਸਤ ਦਾ ਜਗੀਰਦਾਰ ਸੀ। ਉਸ ਦੇ ਬਾਪ ਦਾ ਨਾਮ ਰਾਵਤ ਜਗਤ ਅਤੇ ਮਾਤਾ ਦਾ ਨਾਮ ਰਾਣੀ ਸੱਜਣ ਬਾਈ ਸੌਂਗਰ ਚੌਹਾਨ ਸੀ। ਫੱਤਾ ਦਾ ਦਾਦਾ, ਪਿਤਾ ਅਤੇ ਦੋ ਚਾਚੇ ਮੇਵਾੜ ਖਾਤਰ ਯੁੱਧਾਂ ਵਿੱਚ ਸ਼ਹੀਦ ਹੋਏ ਸਨ। ਫੱਤਾ ਦਾ ਦਾਦਾ ਰਾਵਤ ਸਿੰਹਾ ਜੀ ਦੀ ਮੌਤ ਰਾਣਾ ਸੰਘਾ ਵੱਲੋਂ ਬਾਬਰ ਦੇ ਖਿਲਾਫ ਖਨੂਆ ਦੀ ਲੜਾਈ ਵਿੱਚ ਲੜਦੇ ਸਮੇਂ ਹੋਈ ਸੀ। 20 ਅਕਤੂਬਰ 1567 ਨੂੰ ਅਕਬਰ ਨੇ ਰਾਜਪੂਤਾਨੇ ਨੂੰ ਆਪਣੇ ਕਬਜ਼ੇ ਹੇਠ ਕਰਨ ਲਈ ਰਾਜਸਥਾਨ ਦੀ ਸਭ ਤੋਂ ਮਜ਼ਬੂਤ ਰਿਆਸਤ ਮੇਵਾੜ ਦੀ ਰਾਜਧਾਨੀ ਚਿਤੌੜਗੜ੍ਹ ਤੇ ਆਪ ਖੁਦ ਹਮਲਾ ਬੋਲ ਦਿੱਤਾ।
ਰਾਜਪੂਤਾਂ ਨੇ ਅਤਿਅੰਤ ਬਹਾਦਰੀ ਨਾਲ ਮੁਗਲ ਫੌਜਾਂ ਦਾ ਸਾਹਮਣਾ ਕੀਤਾ। ਮੇਵਾੜ ਦੇ ਸਾਰੇ ਸਾਮੰਤ ਸਰਦਾਰ ਫੌਜਾਂ ਸਮੇਤ ਚਿਤੌੜ ਪੁੱਜ ਗਏ। ਬਹਾਦਰ ਸਾਈਂ ਦਾਸ ਚੰਦਾਵਤ ਨੇ ਕਿਲ੍ਹੇ ਦੇ ਸਰਪ ਦੁਆਰ ਅੱਗੇ ਆ ਮੋਰਚੇ ਮੱਲੇ। ਇਸ ਤੋਂ ਇਲਾਵਾ ਮਰੇਰਿਆਂ ਦਾ ਰਾਜਾ ਦੂਧਾ, ਬੈਦਲ ਕਟੋਰੀਆ ਦੇ ਸਾਮੰਤ, ਬਿਜੌਲੀ ਦੇ ਪਰਮਾਰ, ਮਾਧੀ ਦੇ ਝਾੜੇ, ਦੇਵਲ ਦੇ ਬਾਘ ਜੀ ਦੇ ਪੁੱਤਰ ਪੋਤੇ, ਝਲੌਰ ਦੇ ਸੋਨਗੜੇ, ਈਸ਼ਵਰੀ ਦਾਸ ਰਠੌਰ, ਕਰਮਚੰਦ ਕੁਸ਼ਵਾਹਾ ਅਤੇ ਗਵਾਲੀਅਰ ਦੇ ਤੋਮਰ ਆਦਿਕ ਬਹਾਦਰਾਂ ਨੇ ਇਸ ਯੁੱਧ ਵਿੱਚ ਹਿੱਸਾ ਲਿਆ। ਸਾਰਿਆਂ ਸਾਮੰਤਾਂ ਤੇ ਸਰਦਾਰਾਂ ਨੇ ਇਸ ਸਾਂਝੀ ਫੌਜ ਦੀ ਕਮਾਨ ਬਿਦਨੌਰ ਦੇ ਰਾਜੇ ਜੈਮਲ ਨੂੰ ਸੌਂਪ ਦਿੱਤੀ। ਮੁਗਲ ਫੌਜਾਂ ਆਪਣੀ ਛਾਉਣੀ ਤੋਂ ਕਿਲ੍ਹੇ ਵੱਲ ਵਧੀਆਂ। ਰਾਜਪੂਤਾਂ ਨੇ ਮੁਗਲ ਫੌਜਾਂ ਦਾ ਸਵਾਗਤ ਤਲਵਾਰਾਂ, ਨੇਜਿਆਂ ਅਤੇ ਤੀਰਾਂ ਨਾਲ ਕੀਤਾ। ਕੱਟ ਵੱਢ ਸ਼ੁਰੂ ਹੋ ਗਈ। ਚੰਦਾਵਤ ਰਾਜਪੂਤਾਂ ਨੇ ਸ਼ਾਹੀ ਫੌਜ ਉੱਤੇ ਤੀਰਾਂ ਦੀ ਝੜੀ ਲਾ ਦਿੱਤੀ। ਮੁਗਲ ਫੌਜ, ਜਿਸ ਦੀ ਕਮਾਨ ਖੁਦ ਅਕਬਰ ਕਰ ਰਿਹਾ ਸੀ, ਨੇ ਗੋਲੀਆਂ ਤੇ ਤੋਪ ਗੋਲਿਆਂ ਨਾਲ ਰਾਜਪੂਤਾਂ ਨੂੰ ਕਾਫ਼ੀ ਨੁਕਸਾਨ ਪਹੁੰਚਾਇਆ। ਇਸ ਘਮਸਾਨ ਵਿੱਚ ਸਾਈਂ ਦਾਸ ਤੇ ਚੰਦਾਵਤ ਸਭ ਤੋਂ ਵੱਧ ਸ਼ਹੀਦ ਹੋਏ। ਸਾਈਂ ਦਾਸ ਦੀ ਬੀਰਤਾ ਵੇਖ ਕੇ ਰਾਜਪੂਤ ਹੋਰ ਵੀ ਜੋਸ਼ ਨਾਲ ਲੜੇ। ਕਰਨਲ ਟਾਡ ਦੀ ਲਿਖਤ ਅਨੁਸਾਰ ਫਤਿਹ ਅਤੇ ਜੈਮਲ ਨੇ ਮੁਗਲ ਫੌਜਾਂ ਦੇ ਛੱਕੇ ਛੁਡਵਾ ਦਿੱਤੇ। ਇਹ ਲੜਾਈ ਲੰਬੀ ਪੈ ਗਈ ਸੀ। ਰਾਜਪੂਤਾਂ ਨੇ ਕਿਲ੍ਹੇ ਦੀ ਕਿਲਾਬੰਦੀ ਕਰ ਲਈ ਸੀ। ਮੁਗਲ ਬਾਹਰ ਘੇਰਾ ਪਾ ਕੇ ਬੈਠ ਗਏ ਸਨ। ਰਾਜਪੂਤ ਅੰਦਰੋਂ ਮੋਰਚਿਆਂ ਤੋਂ ਹੀ ਤੀਰਾਂ ਦੀ ਝੜੀ ਲਾਉਂਦੇ ਸਨ। ਕਦੇ-ਕਦੇ ਵੇਲੇ ਕੁਵੇਲੇ ਜਦੋਂ ਦਾਅ ਲੱਗਦਾ, ਰਾਜਪੂਤ ਚੁਪਕੇ ਜਿਹੇ ਛਾਪਾ ਮਾਰ ਕੇ ਮੁਗਲਾਂ ਨੂੰ ਲੁੱਟ-ਪੁੱਟ ਕੇ, ਮਾਰ-ਕੁੱਟ ਕਰਕੇ ਕਿਲ੍ਹੇ ਵਿੱਚ ਜਾ ਵੜਦੇ। ਮੁਗਲ ਤਿਆਰੀਆਂ ਹੀ ਕਰਦੇ ਰਹਿ ਜਾਂਦੇ। ਮੁਗਲ ਸਿਪਾਹੀਆਂ ਦਾ ਕਾਫ਼ੀ ਨੁਕਸਾਨ ਹੋ ਰਿਹਾ ਸੀ। ਅਕਬਰ ਚਾਹੁੰਦਾ ਸੀ ਕਿ ਰਾਜਪੂਤ ਖੁੱਲ੍ਹੇ ਮੈਦਾਨ ਵਿੱਚ ਲੜਨ। ਰਾਜਪੂਤ ਇੰਜ ਨਹੀਂ ਸਨ ਕਰਦੇ। ਇਹ ਲੜਾਈ ਰਾਜਪੂਤਾਂ ਸਾਹਮਣੇ ਜ਼ਿੰਦਗੀ ਮੌਤ ਦਾ ਸਵਾਲ ਬਣ ਗਈ ਸੀ। ਅਕਬਰ ਦੀ ਫੌਜ ਮੇਵਾੜ ਰਾਜ ਨੂੰ ਮਲੀਆਮੇਟ ਕਰਨਾ ਚਾਹੁੰਦੀ ਸੀ, ਜਦੋਂ ਕਿ ਰਾਜਪੂਤ ਮੇਵਾੜ ਦੀ ਰਾਖੀ ਲਈ ਸਿਰ ਧੜ ਦੀ ਬਾਜ਼ੀ ਲਾਈ ਬੈਠੇ ਸਨ। ਮੇਵਾੜ ਦੇ ਇਤਿਹਾਸ ਵਿੱਚ ਇਹ ਯੁੱਧ ਬੜਾ ਭਿਆਨਕ ਸੀ, ਕਿਉਂਕਿ ਇਸ ਵਿੱਚ ਬਹਾਦਰ ਰਾਜਪੂਤਨੀਆਂ ਵੀ ਪਿੱਛੇ ਨਾ ਰਹੀਆਂ ਅਤੇ ਸਿਰਾਂ ਤੇ ਕਫ਼ਨ ਬੰਨ੍ਹ ਕੇ, ਹੱਥਾਂ ਵਿੱਚ ਹਥਿਆਰ ਚੁੱਕ ਕੇ ਰਣ ਤੱਤੇ ਵਿੱਚ ਨਿੱਤਰ ਪਈਆਂ। ਦੁਸ਼ਮਣ ਦੇ ਦੰਦ ਖੱਟੇ ਕਰਕੇ ਸ਼ਹੀਦੀਆਂ ਪ੍ਰਾਪਤ ਕਰ ਗਈਆਂ। ਸਲੰਬਰਾਂ ਦਾ ਬਹਾਦਰ ਰਾਜਾ ਅੰਤ ਲੜਦਾ ਲੜਦਾ ਸ਼ਹੀਦ ਹੋ ਗਿਆ। ਹੌਲੀ ਹੌਲੀ ਹੋਰ ਵੀ ਬਹਾਦਰ ਰਾਜਪੂਤ ਸ਼ਹੀਦੀ ਜਾਮ ਪੀ ਗਏ। ਪ੍ਰਸਿੱਧ ਸਰਦਾਰਾਂ ਵਿੱਚੋਂ ਹੁਣ ਜੈਮਲ ਹੀ ਰਹਿ ਗਿਆ ਸੀ। ਚਿਤੌੜ ਦੀ ਰਾਖੀ ਦਾ ਭਾਰ ਹੁਣ ਉਸ ਦੇ ਮੋਢਿਆਂ ਤੇ ਹੀ ਸੀ।
ਜੈਮਲ ਵੀ ਇਹ ਗੱਲ ਚੰਗੀ ਤਰ੍ਹਾਂ ਜਾਣ ਗਿਆ ਸੀ ਕਿ ਹੁਣ ਫੱਤਾ ਨੂੰ ਸੱਦੇ ਬਗੈਰ ਗੁਜ਼ਾਰਾ ਨਹੀਂ ਹੋਣਾ। ਸੋ ਮਜਬੂਰ ਹੋ ਕੇ ਨਾ ਚਾਹੁੰਦਿਆਂ ਵੀ ਜੈਮਲ ਨੇ ਫੱਤੇ ਵੱਲ ਯੁੱਧ ਵਿੱਚ ਸ਼ਾਮਲ ਹੋਣ ਲਈ ਸੁਨੇਹਾ ਭੇਜ ਦਿੱਤਾ। 16 ਸਾਲ ਗਭਰੇਟ ਯੋਧਾ ਫੱਤਾ ਚਿਤੌੜ ਦੇ ਜੰਗ ਤੋਂ ਅਣਜਾਣ ਨਹੀਂ ਸੀ। ਜੰਗ ਦੀਆਂ ਸਾਰੀਆਂ ਖ਼ਬਰਾਂ ਉਸ ਕੋਲ ਪਹੁੰਚ ਰਹੀਆਂ ਸਨ। ਜਿਸ ਦਿਨ ਜੈਮਲ ਦੇ ਦੂਤ ਨੇ ਫੱਤਾ ਨੂੰ ਯੁੱਧ ਦਾ ਸੁਨੇਹਾ ਦਿੱਤਾ, ਉਸ ਦਿਨ ਫੱਤਾ ਦਾ ਮੁਕਲਾਵਾ ਆਇਆ ਸੀ। ਫੱਤੇ ਨੇ ਆਪਣੀ ਮਾਂ ਠੁਕਰਾਇਣ ਕਰਮਾਵਤੀ ਨੂੰ ਸਾਰੀ ਗੱਲ ਕਹਿ ਸੁਣਾ ਦਿੱਤੀ, ਜਿਸ ਨੇ ਫੱਤੇ ਨੂੰ ਰਣ ਤੱਤੇ ਵਿੱਚ ਕੁੱਦਣ ਲਈ ਹੁਕਮ ਦੇ ਦਿੱਤਾ। ਸੱਜ ਵਿਆਹੀ ਫੱਤੇ ਦੀ ਪਤਨੀ ਕਮਲਾਵਤੀ, ਜੋ ਸਾਰੀ 14-15 ਵਰ੍ਹਿਆਂ ਦੀ ਸੀ, ਨੇ ਆਪਣੀ ਸੱਸ ਦੇ ਹੁਕਮ ਦੀ ਪਾਲਣਾ ਖਿੜੇ ਮੱਥੇ ਕੀਤੀ ਅਤੇ ਰਾਜਪੂਤੀ ਪਰੰਪਰਾ ਅਨੁਸਾਰ ਫੱਤੇ ਨੂੰ ਤਿਆਰ ਕਰਕੇ ਰਣ ਭੂਮੀ ਵੱਲ ਤੋਰਿਆ। ਬਹਾਦਰ ਫੱਤਾ ਆਪਣੇ 1500 ਬਹਾਦਰ ਸੂਰਬੀਰਾਂ ਸਮੇਤ ਮਾਰੋ ਮਾਰ ਕਰਦਾ ਚਿਤੌੜਗੜ੍ਹ ਪਹੁੰਚ ਗਿਆ। ਸਾਈਂ ਦਾਸ ਦੀ ਘਾਟ ਜੈਮਲ ਨੂੰ ਬੁਰੀ ਤਰ੍ਹਾਂ ਰੜਕ ਰਹੀ ਸੀ। ਫੱਤੇ ਦੇ ਕਿਲ੍ਹੇ ਵਿੱਚ ਆ ਜਾਣ ਨਾਲ ਜੈਮਲ ਪਹਿਲੇ ਤੋਂ ਦੂਣਾ ਹੋ ਗਿਆ। ਲੜਾਈ 28ਵੇਂ ਦਿਨ ਵਿੱਚ ਦਾਖਲ ਹੋ ਗਈ ਸੀ। ਦੋਵੇਂ ਧਿਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ। 28ਵੀਂ ਸ਼ਾਮ ਨੂੰ ਜੈਮਲ ਚਿਤੌੜ ਦੇ ਕਿਲ੍ਹੇ ਦੀਆਂ ਬਾਹੀਆਂ ਦਾ ਸਰਵੇਖਣ ਕਰ ਰਿਹਾ ਸੀ। ਅਕਬਰ ਬਾਦਸ਼ਾਹ ਉਸ ਸਮੇਂ ਲੜਾਈ ਦੇ ਮਾਹੌਲ ਬਾਰੇ ਤੰਬੂ ਵਿੱਚ ਬੈਠਾ ਸੋਚਾਂ ਸੋਚ ਰਿਹਾ ਸੀ। ਭਾਵੇਂ ਲੜਾਈ ਦਾ ਨਤੀਜਾ ਅੱਧੋਂ ਵੱਧ ਮੁਗਲਾਂ ਦੇ ਹੱਕ ਵਿੱਚ ਜਾ ਰਿਹਾ ਸੀ, ਫਿਰ ਵੀ ਅਕਬਰ ਦੀ ਨੀਂਦ ਹਰਾਮ ਹੋਈ ਪਈ ਸੀ। ਉਸ ਸਮੇਂ ਸੂਹੇ ਨੇ ਬਾਦਸ਼ਾਹ ਦਾ ਧਿਆਨ ਕਿਲ੍ਹੇ ਦੀ ਬਾਹੀ ਤੇ ਫਿਰਦੇ ਜੈਮਲ ਵੱਲ ਦੁਆਇਆ। ਬਾਦਸ਼ਾਹ ਨੇ ਝਟਪਟ ਬੰਦੂਕ ਚੁੱਕੀ ਅਤੇ ਨਿਸ਼ਾਨਾ ਜੈਮਲ ਵੱਲ ਕਰ ਦਿੱਤਾ। ਉਹ ਗੋਲੀ ਮੌਤ ਬਣ ਕੇ ਜੈਮਲ ਦੇ ਗਲ ਨਾਲ ਆ ਲੱਗੀ। ਟਾਹੜ ਦੇ ਮੱਤ ਅਨੁਸਾਰ ਗੋਲੀ ਜੈਮਲ ਦੀ ਹਿੱਕ ਵਿੱਚ ਵੱਜੀ ਅਤੇ ਬਹਾਦਰ ਜੈਮਲ ਥਾਂ ਤੇ ਹੀ ਢੇਰੀ ਹੋ ਗਿਆ ਅਤੇ ਦਮ ਤੋੜ ਗਿਆ। ਪਰ ਦੇਸੀ ਇਤਿਹਾਸਕਾਰ ਕਹਿੰਦੇ ਹਨ ਕਿ ਗੋਲੀ ਜੈਮਲ ਦੀ ਲੱਤ ਵਿੱਚ ਵੱਜੀ ਸੀ। ਜੈਮਲ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਰਾਤ ਜੈਮਲ ਨੇ ਰਾਜਪੂਤੀ ਫੌਜ ਦੀ ਕਮਾਨ ਫੱਤੇ ਦੇ ਹਵਾਲੇ ਕੀਤੀ। ਰਾਜਪੂਤੀ ਆਣ ਅਣਖ ਨੂੰ ਬਰਕਰਾਰ ਰੱਖੀ ਰੱਖਣ ਦੀ ਪ੍ਰਤਿੱਗਿਆ ਫੱਤੇ ਤੋਂ ਕਰਵਾਈ। ਫਿਰ ਉਸੇ ਰਾਤ ਰਾਜਪੂਤੀ ਬੀਰ ਪਰੰਪਰਾ ਦਾ ਇਹ ਦੀਪ ਸਦਾ ਲਈ ਬੁਝ ਗਿਆ। ਜਿਸ ਬੰਦੂਕ ਨਾਲ ਅਕਬਰ ਨੇ ਜੈਮਲ ਨੂੰ ਸ਼ਹੀਦ ਕੀਤਾ ਸੀ, ਉਸ ਦਾ ਨਾਂ ਸੰਗਰਾਮ ਰੱਖਿਆ ਸੀ। ਜੈਮਲ ਦੀ ਮੌਤ ਮਗਰੋਂ ਜੰਗ ਭਿਆਨਕ ਰੂਪ ਧਾਰ ਗਈ ਸੀ। ਫੱਤੇ ਦਾ ਹੌਸਲਾ ਵਧਾਉਣ ਲਈ ਅਤੇ ਲੜਾਈ ਦਾ ਰੁਖ ਵੇਖ ਕੇ ਚਿਤੌੜ ਦੇ ਮਹਿਲਾਂ ਦੀਆਂ ਰਾਣੀਆਂ ਅਤੇ ਹੋਰ ਰਾਜਪੂਤ ਬੇਟੀਆਂ ਮਰਦਾਵੇਂ ਲਿਬਾਸ ਪਹਿਨ ਕੇ, ਹੱਥਾਂ ਵਿੱਚ ਤਲਵਾਰਾਂ, ਬਰਛੀਆਂ ਅਤੇ ਨੇਜੇ ਚੁੱਕ ਕੇ ਰਣ ਵਿੱਚ ਕੁੱਦ ਪਈਆਂ ਸਨ ਅਤੇ ਲੜਦੀਆਂ-ਲੜਦੀਆਂ ਸ਼ਹੀਦ ਹੋ ਗਈਆਂ ਸਨ। ਉਹਨਾਂ ਵਿੱਚ ਫੱਤਾ ਦੀ ਠੁਕਰਾਇਣ ਮਾਂ, ਭੈਣ ਕਰਨਾਵਤੀ ਅਤੇ ਸੱਜ ਵਿਆਹੀ 15 ਸਾਲਾ ਕਮਲਾਵਤੀ ਪਤਨੀ ਵੀ ਸੀ।
ਭਾਵੇਂ ਮੇਵਾੜੀ ਰਾਜਪੂਤਾਂ ਦੀ ਹਾਲਤ ਬਹੁਤ ਪਤਲੀ ਪੈ ਚੁੱਕੀ ਸੀ, ਪਰ ਉਹਨਾਂ ਦੇ ਹੌਸਲੇ ਜਿਉਂ ਦੇ ਤਿਉਂ ਚੜ੍ਹਦੀ ਕਲਾ ਵਿੱਚ ਸਨ। ਉਹ ਜਿਉਂਦੇ ਜੀ ਚਿਤੌੜ ਗੈਰਾਂ ਦੇ ਹਵਾਲੇ ਕਰਨ ਲਈ ਉੱਕਾ ਹੀ ਤਿਆਰ ਨਹੀਂ ਸਨ। ਮੁਗਲਾਂ ਦੀਆਂ ਤੋਪਾਂ ਅਤੇ ਬੰਦੂਕਾਂ ਦਾ ਮੁਕਾਬਲਾ ਕਰਨ ਲਈ ਰਾਜਪੂਤਾਂ ਕੋਲ ਸਿਰਫ਼ ਤੀਰ ਕਮਾਨ ਹੀ ਸਨ। ਰਾਜਪੂਤਾਂ ਨੇ ਜਿੱਤ ਦੀ ਆਸ ਦਿਲੋਂ ਉੱਕਾ ਹੀ ਲਾਹ ਛੱਡੀ ਸੀ, ਪਰ ਹਿੰਮਤ ਨਹੀਂ ਸੀ ਹਾਰੀ। ਲੜਾਈ ਦਾ ਨਤੀਜਾ ਪੈਰੋਂ ਪੈਰ ਮੁਗਲਾਂ ਦੇ ਹੱਕ ਵਿੱਚ ਜਾ ਰਿਹਾ ਸੀ। ਸਿਪਾਹੀਆਂ ਨੂੰ ਅਗਲੇ ਦਿਨ ਦੀ ਲੜਾਈ ਕੇਸਰੀ ਬਾਣੇ ਪਾ ਕੇ ਲੜਨ ਦਾ ਉਦੇਸ਼ ਦੇ ਦਿੱਤਾ। ਦੂਜੇ ਦਿਨ ਫੱਤੇ ਨੇ 8000 ਜਾਂਬਾਜ਼ ਰਾਜਪੂਤਾਂ ਨੂੰ ਨਾਲ ਲੈ ਕੇ ਕਿਲ੍ਹੇ ਦਾ ਬੂਹਾ ਖੋਲ੍ਹ ਦਿੱਤਾ। ਦਰਵਾਜ਼ਿਓਂ ਬਾਹਰ ਨਿਕਲ ਕੇ ਹੀ ਰਾਜਪੂਤ ਭੁੱਖੇ ਬਾਜ਼ਾਂ ਵਾਂਗ ਮੁਗਲ ਸਿਪਾਹੀਆਂ ਨੂੰ ਚਿੜੀਆਂ ਸਮਝ ਟੁੱਟ ਪੈ ਗਏ। ਇਹ ਰਾਜਪੂਤਾਂ ਦਾ ਅੰਤਿਮ ਅਤੇ ਕਹਿਰੀ ਹਮਲਾ ਸੀ। ਮੁਗਲਾਂ ਨੇ ਰਾਜਪੂਤਾਂ ਦੇ ਤੂਫ਼ਾਨੀ ਹੱਲੇ ਨੂੰ ਥੰਮਣ ਲਈ ਤੋਪਾਂ ਨਾਲ ਅੱਗ ਵਰ੍ਹਾਉਣੀ ਸ਼ੁਰੂ ਕਰ ਦਿੱਤੀ। ਬਲਦੀਆਂ ਸ਼ਮ੍ਹਾਂ ਤੇ ਸੜਦੇ ਪਰਵਾਨਿਆਂ ਵਾਂਗ ਬਹਾਦਰ ਰਾਜਪੂਤ ਖੂਨੀ ਕਤਲੇਆਮ ਕਰਦੇ ਹੋਏ ਅੱਗ ਦੇ ਗੋਲਿਆਂ ਨਾਲ ਸੜ-ਸੜ ਕੇ ਡਿੱਗਣੇ ਸ਼ੁਰੂ ਹੋਏ। ਫੱਤੇ ਦੀ ਤਲਵਾਰ ਮੁਗਲਾਂ ਤੇ ਕਹਿਰ ਢਾਹ ਰਹੀ ਸੀ। ਫੱਤਾ ਮੁਗਲ ਸਿਪਾਹੀਆਂ ਨੂੰ ਕਮਾਦ ਵਾਂਗ ਟੁੱਕ-ਟੁੱਕ ਸੁੱਟ ਰਿਹਾ ਸੀ। ਇਸ ਭਿਆਨਕ ਕਤਲੇਆਮ ਵਿੱਚ 16 ਸਾਲਾ ਫੱਤੇ ਦਾ ਸਾਰਾ ਸਰੀਰ ਜ਼ਖ਼ਮਾਂ ਨਾਲ ਓਤ-ਪੋਤ ਹੋ ਗਿਆ ਸੀ। ਦਿਨ ਢਲ ਰਿਹਾ ਸੀ। ਰਾਜਪੂਤ ਹਜ਼ਾਰਾਂ ਤੋਂ ਸੈਂਕੜਿਆਂ ਦੀ ਗਿਣਤੀ ਵਿੱਚ ਆ ਗਏ ਸਨ, ਪਰ ਮੁਗਲਾਂ ਲਈ ਅਜੇ ਵੀ ਮੌਤ ਦਾ ਪੈਗਾਮ ਬਣੇ ਹੋਏ ਸਨ। ਅੰਤ ਕਿਸੇ ਮੁਗਲ ਦੀ ਗੋਲੀ ਫੱਤੇ ਲਈ ਵਹੀ ਬਣ ਗਈ ਅਤੇ ਇਸ ਬਹਾਦਰ ਰਾਜਪੂਤ ਨੂੰ ਮੌਤ ਦੀ ਗੋਦ ਵਿੱਚ ਲਿਟਾ ਗਈ। ਫੱਤੇ ਦੇ ਡਿੱਗਦੇ ਹੀ ਰਹਿੰਦੇ-ਖੂੰਹਦੇ ਰਾਜਪੂਤਾਂ ਦਾ ਹੌਸਲਾ ਟੁੱਟ ਗਿਆ। ਲੜਾਈ ਦਾ ਅੰਤ ਹੋ ਗਿਆ। ਰਾਜਪੂਤ ਹਾਰ ਗਏ। ਜੇਤੂ ਅਕਬਰ ਬੜੀ ਸ਼ਾਨ ਨਾਲ ਦੂਸਰੇ ਦਿਨ ਚਿਤੌੜ ਵਿੱਚ ਦਾਖਲ ਹੋਇਆ। ਇਸ ਯੁੱਧ ਵਿੱਚ 30,000 ਰਾਜਪੂਤਾਂ ਨੇ ਸ਼ਹੀਦੀਆਂ ਪਾਈਆਂ ਅਤੇ ਲਗਭਗ 40,000 ਮੁਗਲ ਮਾਰੇ ਗਏ। ਇਹਨਾਂ ਵਿੱਚੋਂ 1700 ਮੇਵਾੜ ਦੇ ਸਰਦਾਰ, ਸਾਮੰਤ ਅਤੇ ਰਾਣੇ ਦੇ ਨਜ਼ਦੀਕੀ ਰਿਸ਼ਤੇਦਾਰ ਸਨ। ਇਸ ਯੁੱਧ ਵਿੱਚ ਅਕਬਰ ਰਾਜਪੂਤਾਂ ਦੀ ਵੀਰਤਾ ਤੇ ਰਣਨੀਤੀ ਤੋਂ ਜਿੱਥੇ ਪ੍ਰਭਾਵਿਤ ਹੋਇਆ, ਉੱਥੇ ਉਹਨਾਂ ਦੇ ਸਿਦਕ ਅਤੇ ਸੁਆਮੀ ਭਗਤੀ ਨੂੰ ਵੇਖ ਕੇ ਅਸ਼ਸ਼ ਕਰ ਉੱਠਿਆ ਅਤੇ ਆਪਣਾ ਭਾਰੀ ਨੁਕਸਾਨ ਕਰਵਾ ਕੇ ਚਲਦਾ ਬਣਿਆ। ਅਕਬਰ ਦੇ ਦਿਲ ਵਿੱਚ ਰਾਜਪੂਤਾਂ ਪ੍ਰਤੀ ਸਤਿਕਾਰ ਦੀ ਭਾਵਨਾ ਪੈਦਾ ਹੋ ਗਈ। ਉਹ ਜੈਮਲ ਤੇ ਫੱਤੇ ਦੀ ਵੀਰਤਾ ਤੋਂ ਮਰ ਮਿਟਿਆ। ਅਕਬਰ ਜੈਮਲ ਅਤੇ ਫੱਤੇ ਦੀ ਬਹਾਦਰੀ ਤੋਂ ਇੰਨਾ ਖੁਸ਼ ਹੋਇਆ ਕਿ ਦੋਵਾਂ ਦੇ ਕਾਲੇ ਸੰਗਮਰਮਰ ਦੇ ਹਾਥੀ ਤੇ ਸਵਾਰ ਬੁੱਤ ਆਗਰੇ ਦੇ ਕਿਲ੍ਹੇ ਦੇ ਮੁੱਖ ਦਰਵਾਜ਼ਿਆਂ ਦੇ ਬਾਹਰ ਸਥਾਪਿਤ ਕਰਵਾਏ।
ਜੈਮਲ ਤੇ ਫੱਤੇ ਦੀਆਂ ਵਾਰਾਂ ਅੱਜ ਵੀ ਹਿੰਦੁਸਤਾਨ ਦੇ ਕਈ ਸੂਬਿਆਂ ਵਿੱਚ ਬੜੇ ਉਤਸ਼ਾਹ ਤੇ ਜੋਸ਼ ਨਾਲ ਗਾਈਆਂ ਤੇ ਸੁਣੀਆਂ ਜਾਂਦੀਆਂ ਹਨ। ਸੋ ਹੁਣ ਤੁਸੀਂ ਸਾਨੂੰ ਆਪਣੇ ਪਿਆਰੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਅੱਜ ਦੀ ਜੈਮਲ ਅਤੇ ਫੱਤੇ ਦੀ ਲੋਕ ਗਾਥਾ ਕਿਵੇਂ ਦੀ ਲੱਗੀ, ਤੇ ਜਾਂਦੇ ਹੋਏ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਅਸੀਂ ਇਸੇ ਤਰ੍ਹਾਂ ਦੀਆਂ ਤੁਹਾਡੇ ਲਈ ਹੋਰ ਵੀ ਲੋਕ ਗਾਥਾਂ ਲਿਆਉਂਦੇ ਰਹੀਏ। ਮਿਲਦੇ ਹਾਂ ਜਲਦੀ ਹੀ, ਧੰਨਵਾਦ ਜੀ।